4 ਦਸੰਬਰ ਨੂੰ ਸ਼ੇਰਦਾਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੋੜਾ ਜਿਸ ਨੂੰ ਕਿ ਅਦਾਲਤ ਦੇ ਵਿੱਚ ਮੁਰਤੂ ਪੇਸ਼ ਕੀਤਾ ਗਿਆ ਤਾਂ ਦੱਸਿਆ ਇਹ ਕਿ ਨਰਾਇਣ ਸਿੰਘ ਚੋੜਾ ਇੱਕ ਵਾਰ ਫਿਰ ਤੋਂ 3 ਦਿਨਾਂ ਦੀ ਪੁਲਿਸ ਰਿਮਾਂਡ ਤੇ ਨੇ ਤੇ ਇਸੇ ਦਰਮਿਆਨ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੀਆਂ ਪੀਲਾਂ ਤੇ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਦੇ ਬਲੋ 3 ਦਿਨਾਂ ਪੁਲਿਸ ਰਿਮਾਂਡ ਦੇ ਦਿੱਤਾ ਗਿਆ ਤੇ ਪੁਲਿਸ ਨੇ ਐਸਜੀਪੀਸੀ ਤੋਂ ਸੀਸੀਟੀਵੀ ਵੀਡੀਓ ਦੀ ਵੀ ਮੰਗ ਕੀਤੀ ਹੈ ਇਸ ਦੇ ਲਈ ਪੁਲਿਸ ਨੂੰ ਉਹ ਵੀ ਉਪਲਬਧ ਕਰਵਾਈ ਗਈ ਹੈ ਇਸ ਮਾਮਲੇ ਦੇ ਵਿੱਚ ਨਰਾਇਣ ਸਿੰਘ ਚੋੜਾ ਦੇ ਵਕੀਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਨੇ 8 ਦਿਨ ਦੀ ਰਿਮਾਂਡ ਮੰਗੀ ਸੀ ਅਦਾਲਤ ਦੇ ਵੱਲੋਂ 3 ਦਿਨਾਂ ਰਿਮਾਂਡ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਪਿਛਲੀ ਵਾਰ ਪੁਲਿਸ ਨੇ 3 ਦਿਨ ਦੀ ਪੁਲਿਸ ਰਿਮਾਂਡ ਮੰਗੀ ਸੀ ਤੇ ਕਿਆ ਸੀ ਕਿ ਉੱਥੇ ਨਰਾਇਣ ਸਿੰਘ ਚੋੜਾ ਨੂੰ ਲਖੀਮਪੁਰ ਲੈ ਕੇ ਜਾਣਾ ਸੀ ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਉਹਨਾਂ ਨੂੰ ਸ਼ੱਕ ਹੈ ਕਿ ਨਰਾਇਣ ਸਿੰਘ ਚੋੜਾ ਖੇਮਕਰਨ ਇਲਾਕੇ ਤੋਂ ਪਿਸਤੌਲ ਲੈ ਕੇ ਆਏ ਨੇ ਇਸਦੇ ਲਈ ਉਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਜਿਸ ਦਾ ਪਾਰਟ ਉਹ ਇਨਵੈਸਟੀਗੇਸ਼ਨ ਅਸੀਂ ਜੱਜ ਸਾਹਿਬ ਨੂੰ ਰਿਕਵੈਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ ਐਸੇ ਪੀਐਸ ਨੇ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ ਡੀਵੀਆਰ ਨਹੀਂ ਅਸੀਂ ਅਸੀਂ ਲੈ ਰਹੇ ਜੀ ਲੈ ਰਹੇ ਲੈ ਰਹੇ ਲੈ ਰਹੇ ਇਹੇ ਦੋਸ਼ ਲਾ ਕੇ ਤੇ ਚੌਂਕੀ ਕੋਲ ਵੀ ਸਹਿਯੋਗ ਨਹੀਂ ਕਰਦੇ ਸਪਾਸ ਜੀ ਇੱਕ ਵਾਰ ਫੇਰ ਦੱਸ ਦਿਓ ਪਰ ਫੇਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗ੍ਰਾਉਂਡ ਤੇ ਰਿਮਾਂਡ ਪੁਲਿਸ ਨੇ ਮੰਗਿਆ ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਆਰਗੂਮੈਂਟ ਸੁਨੇ ਜੀ ਆਰਗੂਮੈਂਟ ਸੁਣ ਤੋਂ ਬਾਅਦ ਉਹਨਾਂ 3 ਦਿਨ ਦਾ ਪੁਲਿਸ ਰਿਮਾਂਡ ਵਾਪਸ ਹੋ ਗਿਆ ਇਸ ਦਾ 파ਟ ਹੋਂ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਆ ਇਹੋ ਜਿਹੀ ਕੋਈ ਗੱਲ ਹੀ ਨਹੀਂ ਜੀ ਜਿਹੜਾ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲਿਆ ਸੀ ਇਹ ਕੁਝ ਜਿਹੜੀਆਂ ਇਨਵੈਸਟੀਗੇਸ਼ਨ ਦਾ 파ਟ ਹੁੰਦੀਆਂ ਡਿਸਕਲੋਜ਼ ਨਹੀਂ ਕੀਤੀਆਂ ਜਾਂ ਹੁੰਦੀਆਂ ਕਿਉਂਕਿ ਸੈਸਿਟਿਵ ਕੇਸ ਹੈ ਇਹਦੇ ਵਿੱਚ ਤਿੰਨ ਦਿਨ ਦਾ ਮਾਰਾ ਸੀ ਹੋਰ ਹਸਲ ਕੀਤਾ ਤਿੰਨ ਦਿਨ ਦਾ ਮਾਰਾ ਮਿਲਿਆ ਜੀ ਦੋ ਵਾਰ ਇਹ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਦੋਨੋਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ ਤਿੰਨ ਦਿਨ ਦਾ ਪੂਰਾ ਮਾਰਾ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਨਹੀਂ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋਂ ਉਹਨਾਂ ਸੀ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਨਹੀਂ ਸਰ ਪਹਿਲੇ ਜਿਹੜਾ ਇੱਕ ਸੋਸ਼ਲ ਤੁਸੀਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਨੇ ਜੋ ਹੋਰ ਆਪਾਂ ਇਸ ਤੋਂ ਜ਼ਿਆਦਾ ਡੀਪ ਲੀਨਦੇ ਸਾਡੇ ਤੁਹਾਨੂੰ ਸਰ ਕਿੰਨੀ ਗੰਭੀਰ ਹੈ ਮਾਮਲਾ ਜਿਸ ਨਾਲ ਪਵਨਾਵਨਾ ਜੁੜਿਆ ਪੁਲਿਸ ਨੇ ਨ ਲਗਾਤਾਰ ਉਹਨ ਮੰਨ ਕੇ ਚੱਲੀਏ ਕਿ ਲੋਕ ਜੀ ਹਰ ਇੱਕ ਤੋਂ ਹੀ ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਆ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਆ ਤੇ ਜੇ ਕੋਈ ਨਵੇਂ ਫੈਕਟਸ ਆਉਣਗੇ ਹੋਰ ਆਉਣਗੇ ਤੁਹਾਨੂੰ ਬੱਝ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮ ਕੌਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਦਾ ਦੀ ਗੱਲ ਇਹ ਤਫ਼ਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਅੱਛਾ ਕਿੱਥੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਨੀ ਹੈ ਤੁਹਾਡਾ ਅਦਾਲਤ ਚ ਗਿਆ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸੀਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਸਜੀਪੀ ਕਿੰਨੀ ਦੇਰ ਰਹੀ ਹੈ ਕਿ ਨਹੀਂ ਦੇਰੀ ਬ ਕਦੋਂ ਤੱਕ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਐ ਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਦਿੱਸਦੇ ਨਹੀਂ ਕੋਰਟ ਦਾ ਆਰਡਰ ਸੀਗਾ ਉਹਨਾਂ ਦੇ ਨਹੀਂ ਉਹਨਾਂ ਹੀ ਨਹੀਂ ਸੀਗਾ ਅੱਜ ਕੋਰਟ ਦੇ ਆਰਡਰ ਕੀਤਾ ਹਾਂ ਜੀ ਠੀਕ ਹੈ ਜੀ ਉਹ ਟੈਲੀਫੋਨ ਯੂਜ਼ ਕਰਦਾ ਹੈ ਉਹਦੇ ਲੋਕੇਸ਼ਨ ਆ ਖਿਮਾਪਾਰ ਤੋਂ ਮਿਲੇ ਆ ਕੁਝ ਇਹੋ ਜਿਹੀ ਗੱਲ ਹੋਈ ਅੰਦਰ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਕੋਈ ਚੀਜ਼ਾਂ ਡਿਸਕਵਰ ਨਹੀਂ ਕੀਤੀ ਆ ਚੋ ਬਰਾਮਦਗੀ ਹੋਈ ਆ ਫੋਨ ਦੀ ਸਰ ਫੋਨ ਦੀ ਬਰਾਮਦਗੀ ਬਹੁਤ ਹੀ ਬਰਾਦਰੀ ਹੋ ਗਈ ਆ ਜੀ ਫੋਨ ਦੀ ਬਰਾਮਦਗੀ ਹੋ ਗਈ ਆ ਲੈ ਆਸੇ ਲੋਕਾਂ ਦੀ ਵਾਈਟ ਕਰਾਵਾਂ ਫਦਾ ਹੋਣਾ ਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਵਾਨ ਮੰਗਿਆ ਸੀਗਾ ਉਹਨਾਂ ਨੇ ਜਿਹੜਾ ਨਾਮ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ ਕਾਲ ਡਿਟੇਲਸ ਲਗਾਈਆਂ ਵਾ ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਖੇਮਕਰ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਕਿਉਂ ਕੀਤਾ ਔਰ ਉਹਨਾਂ ਨੇ ਸਾਨੂੰ ਦੱਸਿਆ ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮ ਕਰਨ ਗਏ ਆ ਉਹ ਕਿਹ ਬਰਸੀ ਤੇ ਗਏ ਆ ਉਹ ਬਰਸੀ ਦੇ ਜਾਂਦੇ ਨੇ ਦਾ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ ਉਹ ਬਾਰਡਰ ਏਰੀਆ ਹੈਗਾ ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਦੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਲਸਰ ਨੇ ਰੈਨਾਉਂਡ ਪਰਸਨੈਲਿਟੀ ਨੇ ਸਿੱਖ ਰਿਲੀ ਜੰਦੀ ਔਰ ਇਹਨਾਂ ਨੇ ਕੋ 12 12 ਦੇ ਕਰੀਬ ਜੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲਿਟੀਕਲ ਪੰਥ ਕਿਹੜੇ ਨੇ ਐਕਟਿਵਿਸਟ ਹੈਗੇ ਨੇ ਵੱਖ-ਵੱਖ ਥਾਵਾਂ ਬਰਸੀਆਂ ਤੇ ਜਾਂਦੇ ਨੇ ਇਹ ਸਿਰਫ ਲਿੰਗਰਨ ਕਰ ਰਿਹਾ ਰਮਾਨ ਨੂੰ ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਖੀਰੀ ਦਾ ਕਿਹਾ ਸੀਗਾ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਏ ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਇਹ ਲਖੀਮਪੁਰ ਦੀ ਜੀ ਮੈਂ ਚਾਰ ਨਹੀਂ ਲਗਾਏ ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋ ਡਿਜੀਟਲ ਰਿਕਾਰਡ ਲਾਇਆ ਨਾਲ ਲਾਇਆ ਨਾਲ ਬੰਦਿਆਂ ਨੂੰ ਉੱਥੇ ਮਿਲੇ ਆ ਜਿਸ ਤਰ੍ਹਾਂ ਪ੍ਰਕਰਮਾਂ ਦੇ ਵਿੱਚ ਮਿਲੇ ਆ ਹੁਣ ਕੋਈ ਇਹ ਧਰਮ ਸਿੰਘ ਦਾ ਨਾਮ ਲੈ ਰਹੇ ਆ ਜਾਂ ਹੋਰ ਕੁਝ ਨਾਮ ਲੈ ਰਹੇ ਆ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ ਸਰ ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ ਉੱਤੇ ਪੁਲਿਸ ਜਾਣੇ ਐਸਜੀਪੀਸੀ ਜਾਣੇ ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ ਔਰ 4 ਤਰੀਕ ਨੂੰ ਪ੍ਰਕਰਮਾਂ ਦੇ ਵਿੱਚ ਇਹ ਹਰਿੰਦਰ ਸਿੰਘ ਸਾਹਮਿਆ ਜੀ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀ ਵੀਡੀਓ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ ਜੀ ਉਹ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਲੀ ਦਲ ਦੇ ਲੀਡਰ ਹੈਗੇ ਆ ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸ.ਸੀ.ਪੀ. ਜਿਹੜੀ ਫੁਟੇਜ ਆ ਗਈ ਆ ਉਹ ਵੀ ਰਿਲੀਜ਼ ਕਰੇ ਇਹਦਾ ਮਤਲਬ ਪ੍ਰਕਰਮ ਇਹ ਇੱਕ ਰੌਨਡ ਪਰਸਨੈਲਿਟੀ ਨੇ ਪ੍ਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸ.ਪੀ. ਹਰਪਾ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ ਇਹ ਸਰ ਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲੇ ਨੇ ਤੇ ਹੋਰ ਵੀ ਬڑے ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਮੈਂਬਰ ਸਾਹਿਬਾਨ ਨੇ ਸੀਨੀਅਰ ਪੋਸਟਾਂ ਤੇ ਨੇ ਉਹਨਾਂ ਨੂੰ ਵੀ ਮਿਲੇ ਆ ਇਸ ਦਾ ਮਤਲਬ ਕੀ ਉਹ ਵੀ ਸੰਤੋਸ਼ੀ ਹੋ ਗਏ ਜਿਹੜੀਆਂ ਧਰਾਵਾਂ ਲੱਗੀਆਂ ਉਹ ਸਿਰਫ ਪੁਲਿਸ ਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਥਾ ਦੇ ਵਿੱਚ ਗੋਲੀ ਚੱਲਦੀ ਹੈ ਤੋ ਭਾਈ ਜਿਹੜੀ ਆ ਮਤਲਬ ਜ ਗੁੱਥਮ ਗੁੱਤਾ ਹੋ ਗਿਆ ਨਾ ਫਾਈਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਹਵਾਈ ਫਾਇਰ ਹੋ ਗਿਆ ਪਹਿਲੀ ਗੱਲ ਤਾਂ ਇਹ ਕਿ ਆਫੈਂਸ ਜਿਹੜਾ ਇਹ 109 ਬੀ ਐਨ ਐਸ ਦਾ ਬਣਦਾ ਹੀ ਨਹੀਂ ਆ ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ ਨੇ 307 ਕਹਿ ਦਿੰਨੇ ਆ ਇਹ ਆਈ ਪੀ ਸੀ ਇੱਕ 336 ਦਾ ਆਫੈਂਸ ਬਣਦਾ ਹੈਗਾ ਵਾ ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ 109 ਬੀ ਐਨ ਐਸ ਦਾ ਇਹ ਫਿਰ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਹੁੰਦੇ 109 ਬੀ ਐਨ ਐਸ ਦੇ ਸੋ ਇਸ ਕਰਕੇ ਆਮ ਕੇਸ ਆ ਇੱਕ ਔਰ ਉਹਦੇ ਵਿੱਚ ਹੀ ਇੰਨੇ ਦਿਨਾਂ ਦਾ ਰਮਾਨ ਜਿਹੜਾ ਇਹ ਲੈ ਰਿਹਾ ਔਰ ਇੱਕ ਪਾਸੇ ਵਿਕਰਮ ਜੀਠਿਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀਆਂ ਨਹੀਂ ਜਾ ਰਹੀਆਂ ਲੱਗਦਾ ਨਹੀਂ ਕਿ ਸ਼ਰਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼ਰਮਣੀ ਅਗੜੀ ਦਲ ਦੇ ਨਾਲ ਉਹ ਤੇ ਫਿਰ ਹੈ ਹੀ ਉਹ ਤੇ ਪੁਲਿਸ ਦਾ ਦੇਖੋ ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ ਤਾਂ ਪੁਲਿਸ ਦਾ ਮੈਟਰ ਆ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ ਇਨਵੈਸਟੀਗੇਟਿੰਗ ਏਜੰਸੀ ਹੈ ਜਿਹੜੀ ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀਆਂ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰ ਫੂਟੇਜ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੂਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਠੀਕ ਹੈ ਹਾਂ ਜੀ ਹਾਂ ਜੀ ਚਾਰ